FIR ਨੰਬਰ 168 ਜਿਹੜੀ ਐ 712 2025 ਨੂੰ ਦਰਜ ਕੀਤੀ ਗਈ ਸੀ ਸੀ ਡਿਵੀਜ਼ਨ ਚ ਮੈਂ ਆਪ ਕੋ ਸਕਰੀਨ ਸ਼ਾਟ ਜੇ ਰਿਹਾ ਅ ਸ਼੍ਰੀ ਗੁਰਗਾਂ ਸਾਹਿਬ ਜੀ ਦੇ ਜਿਹੜੇ 328 ਪਾਵਨ ਸਰੂਪ ਜਿਹੜੇ ਮਿਸਿੰਗ ਸੀ ਉਹਦੇ ਸਬੰਧ ਦੇ ਵਿੱਚ ਇਹਦੇ ਚ ਇੱਕ SIT ਬਣਾਈ ਗਈ ਹੈ ਔਰ SIT ਵੱਲੋਂ ਜਿਹੜਾ ਇਹਦੇ ਚ ਤਫਤੀਸ਼ ਕੀਤੀ ਜਾ ਰਹੀ ਹੈ ਬਿਲਕੁਲ ਐਸ ਪਰ ਫੈਕਟਸ ਐਂਡ ਜੋ ਐਵੀਡੈਂਸ ਸਾਨੂੰ ਆ ਰਹੀ ਹੈ ਉਹਦੇ ਤਹਿਤ ਅੱਜ ਅ ਵਕਫ ਵਕ ਜਗਾ ਦੇ ਉਤੇ ਜੋ ਸਰਚ ਵਾਰੈਂਟਸ ਅਕਿਊਜ਼ ਦੇ ਲਏ ਗਏ ਸੀ ਅਗੇਂਸਟ ਮਾਨਜੋਗ ਅਦਾਲਤ ਦੇ ਵੱਲੋਂ ਉਹਨਾਂ ਦੇ ਉਤੇ ਟੋਟਲ ਜਿਹੜੇ 15 ਜਗਾ ਅੱਜ ਸਰਚ ਕੀਤੀ ਜਾ ਰਹੀ ਹੈ ਉਹਦੇ ਚ ਦੋ ਜਗਾ ਹੈਗੀਆਂ ਚੰਡੀਗੜ੍ਹ ਅੰਮ੍ਰਿਤਸਰ ਸ਼ਹਿਰ ਦੇ ਵਿੱਚ 8 ਜਗਾ ਗੁਰਦਾਸਪੁਰ ਰੋਪੜ ਅਤਰਨਤਨ ਤੇ ਅੰਮ੍ਰਿਤਸਰ ਰੂਰਲ ਦੇ ਏਰੀਏ ਚ ਵੀ ਜਿਹੜੀ ਸਰਚ ਕੀਤੀ ਜਾ ਰਹੀ ਹੈ ਔਰ ਇਹਦੇ ਚ ਮੈਂ ਸਾਡੇ ਕਸਟਡ ਅਫਸਰ ਔਰ ਸੀਨੀਅਰ ਅਫਸਰ ਨੂੰ ਸੁਪਰਵਾਈਜ਼ ਕਰ ਰਿਹਾ ਹਾਂ ਔਰ ਇਹਦੇ ਚ ਜਿਹੜੀ ਮੇਨ ਗੱਲ ਹੈਗੀ ਹੈ ਕਿ ਜੋ ਵੀ ਐਵੀਡੈਂਸ ਆਪਾਂ ਨੂੰ ਮਿਲ ਸਕਦੀ ਹੈ ਉਹ ਸਾਰੀ ਜਿਹੜੀ ਹੌਨ ਰਿਕਾਰਡ ਲੈ ਕੇ ਆਵਾਂਗੇ ਔਰ ਇਹਦੇ ਚ ਤਫਤੀਸ਼ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਕਿ ਇੱਕ ਜਿਹੜੀ ਗ੍ਰਿਫਤਾਰੀ ਹੋ ਚੁੱਕੀ ਹੈ ਉਹਦੇ ਚ ਵੀ ਅਸੀਂ ਜਿਹੜਾ ਮੇਨ ਅਕਿਊਜ਼ਡ ਐਸ ਐਸ ਕੋਲੀ ਉਹਦੇ ਵੀ ਸਰਚ ਕੀਤੀ ਜਾ ਰਹੀ ਹੈ ਅੱਜ ਚੰਡੀਗੜ੍ਹ ਪ੍ਰੈਮਿਸਸਿਸ ਦੇ ਵਿੱਚ ਇਸ ਟਾਈਮ ਤੇ ਬਾਕੀ ਜਗ੍ਹਾ ਤੇ ਵੀ ਸਾਰੇ ਵੱਖ-ਵੱਖ ਜਿਹੜੇ ਅਕਿਊਜ਼ਡ ਹੈ ਉਹਨਾਂ ਦੇ ਘਰਾਂ ਦੇ ਵਿੱਚ ਜਾਂ ਜਿੱਥੇ ਵੀ ਉਹਨਾਂ ਦੇ ਰਹਿਸ਼ੀ ਏਰੀਏ ਨੇ ਉੱਥੇ ਤੇ ਜਾਂ ਆਫਿਸਿਸ ਨੇ ਉੱਥੇ ਪੂਰੀ ਤਰ੍ਹਾਂ ਸਰਚ ਕੀਤੀ ਜਾ ਰਹੀ ਹੈ ਔਰ ਇਸ ਤੋਂ ਬਾਅਦ ਜਿਹੜੀ ਹੈ ਸਾਰੀ ਚੀਜ਼ ਔਨ ਰਿਕਾਰਡ ਲੈ ਕੇ ਆਵਾਂਗੇ ਔਰ ਮੈਂ ਤੁਹਾਡੇ ਮਾਧਿਅਮ ਨਾਲ ਸਾਰਿਆਂ ਨੂੰ ਦੱਸਣਾ ਚਾਹੁੰਦਾ ਕਿ ਜਿਹੜੀ ਇਹ ਇਨਵੈਸਟੀਗੇਸ਼ਨ ਟੀਮ ਹੈ ਇਹ ਬਿਲਕੁਲ ਬੜੀ ਮੈਟੀਕੁਲਸ ਔਰ ਡੀਪ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ ਔਰ ਜੋ ਵੀ ਐਵੀਡੈਂਸ ਆ ਰਹੀ ਹੈ ਉਹਨੂੰ ਰਿਕਾਰਡ ਤੇ ਲਿਆ ਰਹੇ ਹਾਂ ਔਰ ਬਿਲਕੁਲ ਮੈਰਿਟ ਬੇਸਡ ਇਨਵੈਸਟੀਗੇਸ਼ਨ ਕੀਤੀ ਜਾਊਗੀ ਔਰ ਕਿਸੇ ਨੂੰ ਵੀ ਇਸ ਸਬਿੱਕ ਸਪੇਅਰ ਨਹੀਂ ਕੀਤਾ ਜਾਊਗਾ ਤਾਂ ਵੀ ਚੁਰਾਤੀਆਂ ਚੁਪ ਚੁਪਰ ਲੱਗੇ ਕਿ ਕੁਛ ਸ਼ਰੂਪ ਲੱਗਦਾ ਔਰ ਸੰਜਾਇ ਸਨੈਂਚਲ ਕੁਟ ਲੱਗਾ ਸੀ ਕੋਹ ਚੱਲ ਰਿਹਾ ਜੇ ਟੂ अर्ਲੀ ਟੂ ਕਮੈਂਟ ਔਨ 댓 ਕਿਉਂਕਿ ਇਨਵੈਸਟੀਗੇਸ਼ਨ ਦਾ ਪਾਰਟ ਹੈ ਅੱਜ ਬੇਸਿਕਲੀ ਤੋੜਨ ਵਾਲੇ ਹੀ ਸ਼ੇਅਰ ਕਰ ਰਹੇ ਆ ਕਿ ਜੋ ਐਵੀਡੈਂਸ ਆਈ ਹੈ ਔਰ ਜੋ ਅਗੇ ਅਦਾਲਤ ਦੇ ਵਿੱਚੋਂ ਸੱਚ ਵਾਰੈਂਟਸ ਮਿਲੇ ਉਹਨਾਂ ਤੇ ਕਾਰਵਾਈ ਕੀਤੀ ਜਾ ਰਹੀ ਹੈ ਵੱਖ-ਵੱਖ ਜਗ੍ਹਾ ਤੇ 15 ਲੋਕੇਸ਼ਨਸ ਦੇ ਉੱਤੇ ਪੰਜਾਬ ਤੇ ਚੰਡੀਗੜ੍ਹ ਇਹ ਜਿਹੇ ਐਸਾ ਸਕੂਲੀ ਫੈਮਿਲੀ ਨੇ ਇਹਨਾਂ ਦੀ ਕੀ ਰੋਸ਼ਨੀ ਲਾਉਂਦੇ ਉਹ ਚੱਲ ਰਹੇ ਹੈ ਜੀ ਅਜੇ ਤਾਂ ਅੰਡਰ ਰਿਮਾਂਡ ਨੇ ਉਹ ਸਾਰੇ ਗੱਲ ਜਿਵੇਂ ਆਏਗੀ ਤਾਂ ਉਹਨਾ ਸ਼ੇਅਰ ਕੀਤੀ ਜਾਏ ਇਹ ਸੀਗੀ ਸੀ ਐਸਸੀਬੀਸੀ ਅਕਾਊਂਟ ਡਿਪਾਰਟਮੈਂਟ ਦੇਖਦੇ ਦੇਖੋ ਉਹ ਤਾਂ ਸਾਰਾ ਕੁਝ ਔਨ ਰਿਕਾਰਡ ਹੀ ਹੈ ਜਿਹੜੀ ਉਹ ਰਿਪੋਰਟ ਹੈਗੀ ਹੈ ਅ ਇਸ਼ਰ ਸਿੰਘ ਕਮੇਟੀ ਦੀ ਉਹ ਬੜੀ ਕਲੀਅਰ ਦੱਸਦੀ ਹੈ ਸਾਰੇ ਹਰੇਕ ਬੰਦੇ ਦਾ ਰੋਲ ਔਰ ਉਹਦੇ ਬੇਸ ਤੇ ਹੀ ਸਾਰਾ ਜਿਹੜੀ ਉਸ ਤੋਂ ਕੇ ਐਫ ਆਰ ਜਿਹੜੀ ਦਰਜ ਕੀਤੀ ਗਈ ਹੈ ਔਰ ਉਹਦੀ ਇਨਵੈਸਟੀਗੇਸ਼ਨ ਕੀਤੀ ਜਾ। ਜਿਹੜੇ ਜਿਹੜੇ ਅਕਾਉਂਟਰ ਨੇ ਕਾਲੀਦਲ ਦੇ ਹੀ ਜਿਹੜੇ ਅਕਾਉਂਟਰ ਸੁਖੀਰ ਸਿੰਘ ਬਾਦਲੋਂ ਅੰਦਰ ਆਦੇ। ਇਹ ਦੇਖੋ ਭਾਈ ਸਾਹਿਬ ਬੜੀ ਸਿੰਪਲ ਗੱਲ ਆ ਪਤਾ ਯੋ ਐਜ਼ ਅ ਕੇਸ ਦੇਖ ਰਿਹਾ ਐਜ਼ ਅ ਅਕਿਊਜ਼ਡ। ਤੋ ਜੋ ਜੋ ਜਿਹਦਾ ਰੋਲ ਹੈ ਮੈਂ ਤੁਹਾਨੂੰ ਕਿਹਾ ਬਿਲਕੁਲ ਮੈਰਿਟ ਬੇਸਡ ਔਰ ਐਵਿਡੈਂਸ ਬੇਸਡ ਅਸੀਂ ਔਨ ਰਿਕਾਰਡ ਲੈ ਕੇ ਆਵਾਂਗੇ। ਇਹ ਉਹ ਜਿਹੜਾ ਅੱਗੇ ਉਹਦੇ ਚ ਇਨਵੈਸਟੀਗੇਸ਼ਨ ਪ੍ਰਸੀਡ ਕਰ ਰਹੀ ਹੈ ਔਰ ਬੜੇ ਪੋਜ਼ਿਟਿਵ ਤਰੀਕੇ ਨਾਲ ਸਾਰੀ ਕੰਮ ਸਰ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਗ੍ਰਿਫਤਾਰੀਆਂ ਹੋ ਸਕਦੀਆਂ ਨੇ ਦੇਖੋ ਜਿਵੇਂ ਜਿਵੇਂ ਮੈਂ ਤੁਹਾਨੂੰ ਕਿਹਾ ਐਵੀਡੈਂਸ ਆਏਗੀ ਉਸ ਤਰ੍ਹਾਂ ਮੈਰਿਟ ਬੇਸਡ ਇਨਵੈਸਟੀਗੇਸ਼ਨ ਕੀਤੀ ਜਾਊਗੀ ਔਰ ਜੋ ਲੀਗਲ ਕਾਰਵਾਈ ਹੈ ਉਹ ਉਹ ਫਾਲੋਅ ਅਪ ਹੋ ਕੇ ਦੇ ਵਿੱਚ ਅੱਗੇ ਆਏਗੀ ਆਏਗੀ